ਦਾ ਨਾਮ ਹੈ ਜੀ ਮਾਰਾ ਬੈਠ ਜੀ ਤੁਸੀਂ ਵੀ ਕਰਦੇ ਕਿ ਨੰਬਰ ਦਾ ਵੀਡੀਓ ਸ਼ੁਰੂ ਕਰ ਲਓ ਕਰ ਲਈ ਹਾਂ ਜਿਹੜੇ ਆਜੂ ਹਾਂ ਜਿਹੜੇ ਆਜੂ ਦੇਵਾ ਗਿਆ ਉਸ ਗੁੱਡ ਕਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮਤੇ ਓਮੀਰ ਸਾਹਿਬ ਦਾ ਕੱਟੀਗੜ 7 ਜਨਵਰੀ 2023 ਤੋਂ ਲਗਾਤਾਰ ਜਾਰੀ ਹੈ ਇੱਕ ਪਿਛਲੇ ਦਿਨ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਆਜ ਸਿੰਘ ਖੜੇ ਨੇ ਲੁਧਿਆਣਾ ਜ਼ਿਲ੍ਹੇ ਦੀ ਪਿੰਡ ਖਵਾਸ ਉੱਥੇ ਗੁਰੂ ਘਰ ਦੇ ਵਿੱਚ ਰੌਲਾ ਪੈ ਗਿਆ ਸੀ ਇਹਨਾਂ ਨੇ ਮਹਾਰਾਜਾ ਰੂਪ ਆਪਣੇ ਘਰ ਲੋ ਜਾਣ ਵਾਸਤੇ ਉੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਕਿਹਾ ਜਿਹੜੇ ਉੱਥੇ ਪ੍ਰਧਾਨ ਨੇ ਉਹ ਜਗेंद्र ਸਿੰਘ ਨੰਬਰ 1000 ਉਹਨਾਂ ਨੇ ਮਹਗੁਰੂ ਸਾਹਿਬ ਦਾ ਮਹਾਰਾਜਾ ਰੂਪ ਆ ਜਿਹੜਾ ਇਹਨਾਂ ਨੂੰ ਦੇਣ ਤੋਂ ਇਨਕਾਰ ਕਰ ਦਿੱਤਾ ਦਿੱਤਾ ਨਹੀਂ ਹੈਗਾ ਬਹੁਤ ਮਾੜੇ ਸ਼ਬਦ ਬੋਲਦੇ ਤੇ ਉੱਥੇ ਸਾਡੇ ਸਤਿਕਾਰਯੋਗ ਬਾਬਾ ਜੀ ਬਾਬਾ ਰਾਜਵਿੰਦਰ ਸਿੰਘ ਜੀ ਹੁਣੇ ਆਪਣੀ ਜਥੇ ਸਮੇਤ ਗਏ ਇਹਨਾਂ ਨੂੰ ਵੀ ਕੋਈ ਚੰਗੇ ਉਹਨਾਂ ਦੀ ਇਜਤਨੀ ਕੀਤੀ ਇਹਨਾਂ ਨੂੰ ਵੀ ਉਲਟ ਬੋਲੇ ਐਡਾ ਹੰਕਾਰ ਨਹੀਂ ਚਾਹੀਦਾ ਜਿਹੜਾ ਗੁਰੂ ਘਰ ਆ ਨਾ ਸਭ ਦਾ ਸਾਜਾ ਹੁੰਦਾ ਕੋਈ ਵੀ ਪ੍ਰੋਗਰਾਮ ਸਾਹਿਬ ਮਹਾਰਾਜ ਰੂਪ ਕਰੀ ਰ ਜਾ ਕੇ ਸਤਿਗੁਰਾਂ ਦੇ ਚਰਨ ਪਵਾ ਸਕਦਾ ਸ਼ਹਿਜ ਪਾਠ ਕਰਾ ਸਕਦਾ ਖੰਡ ਪਾਠ ਸਾਹਿਬ ਕਰਾ ਸਕਦਾ ਸੁਖਮਨੀ ਸਾਹਿਬ ਦੇ ਪਾਠ ਕਰਾ ਸਕਦਾ ਦਵਜੀ ਸਾਹਿਬ ਪੜਾ ਸਕਦਾ ਕੋਈ ਵੀ ਕੋਈ ਵੀ ਸ਼ਖਸ ਆ ਜਿਹੜਾ ਗੁਰੂ ਸਾਹਿਬ ਨੂੰ ਮੰਨਦਾ ਪਾਂਜੀਤ ਸਿੰਘ ਸਹਿਬਾਂ ਨਾਲ ਜਾ ਕੇ ਸਤਿਕਾਰ ਨਾਲ ਉਹਦੇ ਘਰ ਦੇ ਵਿੱਚ ਜਾ ਕੇ ਜਿਹੜੇ ਹੈਗੇ ਪਾਠ ਕਰ ਸਕਦੇ ਨੇ ਪਰ ਪ੍ਰਬੰਧ ਕਮੇਟੀਆਂ ਇੰਨੀਆਂ ਹੰਕਾਰ ਹੋ ਗਏ ਕਈ ਪਿੰਡਾਂ ਦੇ ਵਿੱਚ ਸਾਨੂੰ ਸਿਕਾਇਤਾਂ ਆਈਆਂ ਨੇ ਕਿ ਗੁਰੂ ਸਾਹਿਬ ਦਾ ਸਰੂਪ ਨਹੀਂ ਦਿੰਦੇ ਕਿਉਂ ਵੀ ਹੋਰ ਕੀ ਉੱਥੇ ਜਾ ਕੇ ਹੁਣ ਕੀ ਕਰਨ ਕਿ ਗੁਰੂ ਕੇ ਸਿੱਖ ਨੇ ਸਰਦਾ ਨਾਲ ਜਿਹੜੇ ਕੋਈ ਆਉਂਦੇ ਨੇ ਇਹਨਾਂ ਨੂੰ ਸਤੂਕ ਕਿਉਂ ਨਹੀਂ ਦਿੱਤਾ ਜਾਂਦਾ ਫਿਰ ਤੁਸੀਂ ਆਪ ਮਰਜ਼ਦਾਰੀ ਨਹੀਂ ਹੈਗੇ ਤੇ ਅਕਾਲ ਤਖਤ ਸਾਹਿਬ ਤੇ ਸਿੰਘ ਸਾਡੇ ਗਏ ਸੀਗੇ ਉੱਥੇ ਜਸਤਾਰ ਨਾਲ ਵੀ ਉਹਨਾਂ ਦੀ ਗੱਲ ਹੋਈ ਆ ਉਹਨਾਂ ਨੇ ਵੀ ਕਿਹਾ ਤਾਂ ਵੀ ਜਿਹੜੀ ਅਮਰਤਾਰੀ ਕਮੇਟੀ ਹੋਣੀ ਚਾਹੀਦੀ ਆ ਹੁਣ ਮਾਗੀ ਤੋਂ ਬਾਅਦ ਫੌਲ ਜਾਊਗੀ ਉਥੇ ਜਿਹੜੇ ਸਾਰਾ ਨਗਰ 71 ਹੋਵੇ ਉਥੇ ਜਿਹੜੀ ਪ੍ਰਬੰਧਕ ਕਮੇਟੀ ਆ ਗੁਰੂ ਘਰ ਦੀ ਉਹ ਅਮਰਤਾਰੀ ਬਣਾਵਾਂਗੇ ਤੇ ਵਧੀਆ ਸਚਾਰੂ ਢੰਗ ਨਾਲ ਜਿਹੜਾ ਹੈਗਾ ਗੁਰੂ ਘਰ ਦਾ ਪ੍ਰਬੰਧ ਚੱਲੇ ਲੇ ਇਹੋ ਜੇ ਹੰਕਾਰੀਆਂ ਦੀ ਲੋੜ ਨਹੀਂ ਉਹ ਗੁਰੂ ਘਰ ਦੇ ਵਿੱਚ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਕੋਈ ਵੀ ਇੱਥੇ ਫਲਾਨੀ ਪਾਰਟੀ ਦਾ ਜਾਂ ਨਹੀਂ ਇਹ ਗੁਰੂ ਘਰ ਸਭ ਦਾ ਸਾਂਝਾ ਉਹ ਗੁਰੂ ਕੇ ਸਿੱਖ ਬਣ ਕੇ ਨਿਵਾਣੇ ਸਿੰਘ ਬਣ ਕੇ ਸੇਵਾਦਾਰ ਬਣ ਕੇ ਗੁਰੂ ਘਰ ਦੀ ਜਿਹੜੀ ਹੈਗੀ ਆ ਸੇਵਾ ਕਰਿਆ ਕਰੋ ਪ੍ਰਧਾਨਗੀਆਂ ਜਿਹੜੇ ਤੁਹਾਡੇ ਧੌਣਾ ਦੇ ਵਿੱਚ ਖੰਕਾਰ ਦੇ ਕੀਲੇ ਗੱਡੇ ਨੇ ਇਹਨਾਂ ਨੂੰ ਕੱਢ ਦਿਓ ਕੋਈ ਵੀ ਕਿਸੇ ਵੀ ਪਿੰਡ ਦੇ ਨੇ ਸਾਰਿਆਂ ਨੂੰ ਅਪੀਲ ਆ ਸਾਡੀ ਅਮਰਤਾਰੀ ਕਮੇਟੀਆਂ ਹੋਣੀਆਂ ਚਾਹੀਦੀਆਂ ਨੇ ਕਾਲ ਤੱਕ ਤੋਂ ਹੁਕਮਨਾਮੇ ਜਾਰੀ ਹੋਏ ਹੋਏ ਨੇ ਪਰ ਜਾਰੀ ਤਾਂ ਹੋ ਗਏ ਉਹ ਅਮਲ 'ਚ ਨਹੀਂ ਲਿਆਂਦੇ ਜਾਂਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਵੀ ਅਮਰਤਾਰੀ ਬਿਨਾ ਅਮਰਤ ਤੋਂ ਜਿਹੜੇ ਪ੍ਰਧਾਨ ਬਣੇ ਹੋਏ ਨੇ ਕਮੇਟੀਆਂ ਬਣੀਆਂ ਹੋਈਆਂ ਨੇ ਉਹ ਸਾਰੀਆਂ ਖਾਰਜ ਕਰਕੇ ਪਉਣ ਸਿੰਘਾਂ ਨੇ ਡਿਊਟੀਆਂ ਲਾਈਆਂ ਨੇ ਉੱਥੇ ਅਮਰਤਧਾਰੀ ਜਿਹੜੀ ਕਮੇਟੀ ਬਣਾਈ ਜਾਊਗੀ ਮਾਗੀ ਤੋਂ ਬਾਅਦ ਜੱਤਾ ਭੇਜਿਆ ਜਾਊਗਾ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਕਿ ਤੁਸੀਂ ਵੀ ਇਹਦੇ ਨਾਲ ਜਿਹੜਾ ਹੈਗਾ ਪਹਿਰਾ ਦੇਣਾ ਉਸੇ ਤੋਂ ਸਾਡੀ ਮੌਜੂਦਗੀ ਦੇ ਵਿੱਚ ਸਿੰਘਾਂ ਵੱਲੋਂ ਕਮੇਟੀ ਅਮਰਤਧਾਰੀ ਹੋਊਗੀ ਇਹ ਬਣਾਈ ਜਾਊਗੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ